ਸਾਨੂੰ ਕਿ ਸਾਡੇ ਨਾਲ ਬੇਇਨਸਾਫੀ ਕਰਦੇ ਤੇ ਅਸੀਂ ਬੇਇਨਸਾਫੀ ਦੇ ਵਿਰੁੱਧ ਲੜਦੇ ਹਾਂ, ਨਹੀਂ ਤੇ ਸਾਡਾ ਕੋਈ ਮੋਰਚੇ ਲਾਉਣਾ ਜਾਂ ਰੋਡਾਂ ਤੇ ਰੋਲਣਾ ਕੋਈ ਸਾਡਾ ਕੋਈ ਸ਼ੌਂਕ ਨਹੀਂਗਾ। ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਡਾ ਸਬਰ ਨਾ ਪਰਖੋ, ਨਾ ਸਾਡੇ ਨਾਲ ਧੱਕਾ ਕਰੋ। ਤੇ ਤੋਂ ਜੋ ਫੈਸਲੇ ਹੋਏ ਸੀ ਉਹ ਲਾਗੂ ਕਰ ਦਿੰਦੇ ਤੇ ਕਿਸਾਨਾਂ ਨੂੰ ਆ ਦੁਬਾਰਾ ਅੰਦੋਲਨ ਕਰਨੇ ਜਾਂ ਰੋਡਾਂ ਤੇ ਮੋਰਚੇ ਲਾਉਣੇ ਨਾ ਪੈਂਦੇ। 700 ਕਿਸਾਨ ਅਸੀਂ ਪਹਿਲਾਂ ਸ਼ਹੀਦ ਕਰਾਉਣ ਤੋਂ ਬਾਅਦ ਜੋ ਉਹਨਾਂ ਨੇ ਮੰਗਾਂ ਮੰਨੀਆਂ, ਉਹਨਾਂ ਨੂੰ ਨਹੀਂ ਮੰਨ ਰਹੇ।
ਖਨੌਰੀ ਮੋਰਚੇ ਦੇ ਮੌਜੂਦਾ ਲਗਾਤਾਰ 12 ਮਹੀਨਿਆਂ ਤੋਂ ਖਨੌਰੀ ਦੇ ਮੋਰਚੇ ਦੇ ਵਿੱਚ ਪੰਜਾਬ ਦੇ ਕਿਸਾਨ ਆ ਜਿਹੜੇ ਡਟੇ ਹੋਏ ਆ, ਉਹ ਪੰਜਾਬ ਦੇ ਨਹੀਂ, ਚਾਹੇ ਉਹ ਹਰਿਆਣੇ ਦੀ ਗੱਲ ਹੋਵੇ, ਹੋਰ ਸਟੇਟਾਂ ਦੀ ਗੱਲ ਹੋਵੇ, ਔਰ ਵੱਖੋ ਵੱਖੀ ਸਮਾਜਿਕ ਲੋਕ ਆ ਜਿਹੜੇ, ਜਾਂ ਰਾਜਨੀਤਿਕ ਹੋਣ ਜਾਂ ਸਮਾਜਿਕ ਹੋਣ, ਪ੍ਰਤੀਕਿਰਿਆਵਾਂ ਉਹਨਾਂ ਦੀਆਂ ਆਈਆਂ ਨੇ। ਔਰ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਸਟੇਟਮੈਂਟ ਨਹੀਂ ਆਈ ਔਰ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਨਵੀਂ ਰਾਜਨੀਤਿਕ ਧਿਰ ਪੰਜਾਬ ਦੇ ਵਿੱਚ ਬਣੀ, ਉਹਨਾਂ ਦੇ ਆਗੂ ਜਿਹੜੇ tarsem singh ਸਾਡੇ ਨਾਲ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਪਹਿਲਾਂ ਵੀ ਮੋਰਚੇ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਤੁਸੀਂ ਪਹਿਲਾਂ ਵੀ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਡੱਲੇਵਾਲ ਸਾਹਿਬ ਨਾਲ ਹੁਣ ਤੁਹਾਡੀ ਮੁਲਾਕਾਤ ਹੋਈ ਹੈ, ਗੱਲਬਾਤ ਹੋਈ?
ਡੱਲੇਵਾਲ ਦੀ ਉਹਨਾਂ ਦੇ ਦਰਸ਼ਨ ਤੇ ਹੋਏ ਆ, ਲੇਕਿਨ ਮੁਲਾਕਾਤ ਨਹੀਂ ਹੋ ਸਕੀ ਕਿ ਉਹਨਾਂ ਦੀ ਸਿਹਤ ਥੋੜੀ ਜੀ, ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾ ਰਿਹਾ ਤੇ ਉਹਦੀ ਵਜ੍ਹਾ ਨਾਲ ਅਸੀਂ ਉਹਨਾਂ ਨੂੰ ਡਿਸਟਰਬ ਨਹੀਂ ਕਰਨਾ ਚਾਹਿਆ। ਅਸੀਂ ਉਹਨਾਂ ਦਾ ਦਰਸ਼ਨ ਕਰਕੇ ਨਿਹਾਲ ਹੋ ਗਏ ਹਾਂ ਕਿ ਉਹ ਚੜ੍ਹਦੀ ਕਲਾ 'ਚ ਹੈ, ਉਹਨਾਂ ਪੂਰਨ ਚੜ੍ਹਦੀ ਕਲਾ 'ਚ ਹੈ ਤੇ ਸਾਡੀ ਪੂਰਨ ਹਮਾਇਤ ਹੈ ਉਹਨਾਂ ਨੂੰ। ਜਿੱਥੇ ਕਿਤੇ ਦਿਨ ਰਾਤ ਜਿੱਥੇ ਵੀ ਆਵਾਜ਼ ਮਾਰਨਗੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ। ਤੇ ਅਸੀਂ ਸਾਰੀਆਂ ਸੰਗਤਾਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਜਾਂ ਹੋਰ ਵੀ ਦੂਜੀਆਂ ਸਟੇਟਾਂ ਦੇ ਕਿਸਾਨਾਂ ਨੂੰ ਵੀ ਕਿ ਆਪਾਂ ਇਹ ਜਿਹੜਾ ਧੜੇਬਾਜ਼ੀ, ਪਾਰਟੀਬਾਜ਼ੀ, ਜਾਤ ਮਜ਼ਹਬ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਜਣੇ ਇਸ ਮੋਰਚੇ ਨੂੰ ਸਹਿਯੋਗ ਦਈਏ ਤੇ ਜੋ ਸਾਡੀਆਂ ਜਾਇਜ਼ ਮੰਗਾਂ ਉਹਨਾਂ ਨੂੰ ਅਸੀਂ ਮਨਵਾ ਸਕੀਏ।
ਤੁਸੀਂ ਜਾਤ ਪਾਤ ਦੀ ਗੱਲ ਕੀਤੀ ਹੈ, ਗੁੱਟਬੰਦੀ ਦੀ ਗੱਲ ਕੀਤੀ ਹੈ, ਉਹਨਾਂ ਤੋਂ ਉੱਪਰ ਉੱਠ ਕੇ ਇਕੱਠੇ ਹੋਣਾ ਵੀ ਚਾਹੀਦਾ। ਲੱਗਦਾ ਕਿ ਕਿਸਾਨਾਂ ਨੂੰ ਜਾਂ ਲੋਕਾਂ ਨੂੰ ਇਹਨਾਂ ਦੇ ਵਿੱਚ ਹੀ ਵੰਡਾਏਗਾ, ਚਾਹੇ ਜਾਤ ਪਾਤ ਦੀ ਗੱਲ ਹੋਵੇ, ਗੁੱਟਬੰਦੀ ਦੀ ਗੱਲ ਹੋਵੇ?
ਨਹੀਂ, ਗੁੱਟਬੰਦੀ ਸਾਨੂੰ ਸਾਰਾ ਜਿਹੜਾ ਨੁਕਸਾਨ ਸਾਡੀ ਗੁੱਟਬੰਦੀ, ਧੜੇਬਾਜ਼ੀਆਂ ਜਿਹੜੀਆਂ, ਅਸੀਂ ਸਾਰੀਆਂ ਧਾਰਮਿਕ, ਸਮਾਜਿਕ, ਜੋ ਵੀ ਕਿਸਾਨੀ ਜਥੇਬੰਦੀਆਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਹੁਣ ਵੇਲਾ ਆਪਾਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨ ਦਾ।
ਜੀ, ਰਾਜਨੀਤਿਕ ਧਿਰਾਂ ਦਾ ਵੀ ਸਟੇਟਮੈਂਟ ਆ ਜਾਂਦੀ ਹੈ, ਤੁਸੀਂ ਵੀ ਹੁਣ ਇੱਕ ਰਾਜਨੀਤਿਕ ਧਿਰ ਦਾ ਹਿੱਸਾ ਹੋ, ਇਹ ਤਾਂ ਨਹੀਂ ਹੋਊ ਕਿ ਤੁਸੀਂ ਬਾਅਦ ਦੇ ਵਿੱਚ ਅਖਬਾਰਾਂ ਦੀ ਸੁਰਖੀ ਬਣ ਜਾਓਗੇ ਕਿ ਨਹੀਂ ਯਾਰ ਇਹ ਸਟੇਟਮੈਂਟ ਆਈ ਸੀ ਪਰ ਇਕੱਠੇ ਨਹੀਂ ਹੋਇਆ, ਸਮਰਥਨ ਨਹੀਂ ਦਿੱਤਾ?
ਨਹੀਂ ਨਹੀਂ ਜੀ, ਅਸੀਂ ਤੇ ਜਦੋਂ ਵੀ ਇਹ ਕੋਈ ਵੀ ਸਾਡੇ ਜਿੰਮੇ ਡਿਊਟੀ ਲਾਉਣਗੇ, ਅਸੀਂ ਪੂਰਨ ਤਨਦੇਹੀ ਨਾਲ ਨਿਭਾਵਾਂਗੇ।
ਅੱਛਾ, ਮੋਰਚਿਆਂ ਦੀ ਧਰਤੀ ਹਮੇਸ਼ਾ ਪੰਜਾਬ ਰਹੀ ਆ, ਪੰਜਾਬ ਦੀ ਧਰਤੀ ਚੋਂ ਸੰਘਰਸ਼ ਹਮੇਸ਼ਾ ਉੱਠਦੇ ਰਹੇ ਆ, ਚਾਹੇ ਚਾਬੀਆਂ ਦੇ ਮੋਰਚੇ ਦੀ ਗੱਲ ਹੋਵੇ, ਬੜੇ ਮੋਰਚੇ ਉਸ ਤੋਂ ਬਾਅਦ ਦੇ ਵਿੱਚ ਲੱਗੇ। ਲੱਗਦਾ ਕਿ ਜਿਹੜੇ ਪੰਜਾਬ ਦੇ ਸਿਰੜੀ ਲੋਕ ਹੈ, ਇਤਿਹਾਸ ਦੀ ਜਿਉਂਦੀ ਜਾਗਦੀ ਮੂਰਤ ਆ 2021 ਦਾ ਅੰਦੋਲਨ, ਉਹ ਵੀ ਕਿਸਾਨਾਂ ਨੇ ਆਪਣੇ ਦ੍ਰਿੜਤਾ ਦੇ ਨਾਲ ਜਿੱਤਿਆ, ਲੱਗਦਾ ਕਿ ਇਹ ਵੀ ਮੋਰਚੇ ਦੀ ਰੂਪਰੇਖਾ ਬਹੁਤ ਛੇਤੀ ਬਦਲੀ ਜਾਊਗੀ?
ਇਹ ਜੀ ਸਾਡੀ ਜੋ ਗੁਰੂ ਸਾਹਿਬ ਨੇ ਸਾਨੂੰ ਗੁੜ੍ਹਤੀ ਦਿੱਤੀ ਜ਼ੁਲਮ ਦੇ ਖਿਲਾਫ ਲੜਨਾ ਤੇ ਉਹਦਾ ਹੀ ਇੱਕ ਹਿੱਸਾ ਵਾ ਕਿ ਡੱਲੇਵਾਲ ਸਾਹਿਬ ਅੱਜ 56 ਦਿਨ ਹੋ ਗਏ ਆ, ਬੜੇ ਸਿਦਕ ਸਬਰ ਨਾਲ ਇਹ ਲੜਾਈ ਨੂੰ ਅੱਗੇ ਵਧਾ ਰਹੇ ਆ ਕਿ ਪੰਜਾਬ ਜਿਹੜਾ ਹਮੇਸ਼ਾ ਹੀ ਆਪਣੀ ਇੱਜ਼ਤ ਅਣਖ ਨਾਲ ਜਿੰਦਾ ਰਿਹਾ ਤੇ ਉਹ ਹੁਣ ਵੀ ਉਹ ਚੀਜ਼ ਹੈ ਕਿ ਇਸ ਉਹ ਉਹ ਉਹਦੀ ਇਹੋ ਹੀ ਉਹਨਾਂ ਦੀ ਜਿਹੜੀ ਖਾਸੀਅਤ ਹੈ ਕਿ ਉਹ ਕਦੇ ਵੀ ਜ਼ੁਲਮ ਅੱਗੇ ਸਿਰ ਨੀਵਾਂ ਨਹੀਂ ਕਰਦੇ, ਉਹਦੇ ਅੱਗੇ ਲੜਾਈ ਲੜਦੇ ਆ। ਤੇ ਇਹ ਜੋ ਸਾਡੀਆਂ ਧਿਰਾਂ ਜਿੱਥੇ ਵੀ ਮੋਰਚੇ, ਤਾਂ ਹੀ ਸਾਨੂੰ ਕਿ ਸਾਡੇ ਨਾਲ ਬੇਇਨਸਾਫੀ ਕਰਦੇ ਤੇ ਅਸੀਂ ਬੇਇਨਸਾਫੀ ਦੇ ਵਿਰੁੱਧ ਲੜਦੇ ਆ, ਨਹੀਂ ਤੇ ਸਾਡਾ ਕੋਈ ਮੋਰਚੇ ਲਾਉਣਾ ਜਾਂ ਰੋਡਾਂ ਤੇ ਰੁਲਣਾ ਕੋਈ ਸਾਡਾ ਕੋਈ ਸ਼ੌਂਕ ਨਹੀਂਗਾ। ਇਸ ਕਰਕੇ ਅਸੀਂ ਤੇ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਡਾ ਸਬਰ ਨਾ ਪਰਖੋ, ਨਾ ਸਾਡੇ ਨਾਲ ਧੱਕਾ ਕਰੋ। ਤੁਸੀਂ ਇਹ ਦੇਸ਼ ਨੂੰ ਜਾਂ ਅਗਰ ਆਪਾਂ ਚੜ੍ਹਦੀ ਕਲਾ 'ਚ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਤੁਸੀਂ ਸਾਰਿਆਂ ਨੂੰ ਮਿਲ ਜੁਲ ਕੇ ਨਾਲ ਲੈ ਕੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜੋ ਉਹਨਾਂ ਦੇ ਦੁੱਖ ਦਰਦ ਆ, ਉਹਨਾਂ ਨੂੰ ਸਮਝੋ, ਉਹਨਾਂ ਨੂੰ ਹੱਲ ਕਰੋ।
ਜੀ, ਨਰਿੰਦਰ ਮੋਦੀ ਦੀ ਪਿਛਲੇ ਦਿਨਾਂ ਦੇ ਵਿੱਚ ਸਟੇਟਮੈਂਟ ਆਉਂਦੀ ਹੈ, ਕਹਿੰਦੇ ਅਸੀਂ ਕਿਸਾਨਾਂ ਦੇ ਲਈ ਕੰਮ ਕਰ ਰਹੇ ਹਾਂ ਪਿਛਲੇ 5-6 ਸਾਲਾਂ ਤੋਂ, ਪਰ ਸਾਨੂੰ ਬਦਨਾਮ ਕੀਤਾ ਜਾਂਦਾ ਕਿ ਕਿਸਾਨ ਪੱਖੀ ਪਾਰਟੀ ਨਹੀਂ ਹੈ।
ਨਹੀਂ, ਕਿ ਬਦਨਾਮ ਤੇ ਕੀ ਕੀਤਾ ਜਾ ਰਿਹਾ ਕਿ ਜੋ ਮੰਗਾਂ ਉਹ 700 ਕਿਸਾਨ ਅਸੀਂ ਪਹਿਲਾਂ ਸ਼ਹੀਦ ਕਰਾਉਣ ਤੋਂ ਬਾਅਦ ਜੋ ਉਹਨਾਂ ਨੇ ਮੰਗਾਂ ਮੰਨੀਆਂ, ਉਹਨਾਂ ਨੂੰ ਨਹੀਂ ਮੰਨ ਰਹੇ। ਤੇ ਇਹ ਤੇ ਕਿਸਾਨਾਂ ਦਾ ਨਹੀਂ ਕਸੂਰ, ਤੇ ਜੇ ਕਿਸਾਨਾਂ ਦੇ ਹੱਕ ਦੀ ਗੱਲ ਹੁੰਦੀ ਤੇ ਉਹ ਜੋ ਫੈਸਲੇ ਹੋਏ ਸੀ ਉਹ ਲਾਗੂ ਕਰ ਦਿੰਦੇ ਤੇ ਕਿਸਾਨਾਂ ਨੂੰ ਆ ਦੁਬਾਰਾ ਅੰਦੋਲਨ ਕਰਨੇ ਜਾਂ ਰੋਡਾਂ ਤੇ ਮੋਰਚੇ ਲਾਉਣੇ ਨਾ ਪੈਂਦੇ।
ਜੀ, 26 ਜਨਵਰੀ ਜਿਹੜੀ ਗੱਲ ਹੈ, ਤੁਹਾਡੇ ਵੱਲੋਂ ਕੀ ਪ੍ਰੋਗਰਾਮ ਉਲੀਕਿਆ ਜਾਊਗਾ ਆਗੂਆਂ ਦੇ ਨਾਲ ਤਾਲਮੇਲ ਬਿਠਾ ਕੇ?
ਹਾਂਜੀ ਜੀ, ਅਸੀਂ ਉਹਨਾਂ ਦੇ ਸੰਪਰਕ 'ਚ ਹਾਂ, ਜੇ ਜੋ ਵੀ ਸਾਨੂੰ ਹੁਕਮ ਕਰਨਗੇ ਅਸੀਂ ਉਹਦੇ ਅਨੁਸਾਰ ਉਹਨਾਂ ਦੇ ਨਾਲ ਨਾਲ ਚੱਲਣ ਲਈ ਤਿਆਰ ਹਾਂ।
ਜੀ, ਲਾਸਟ ਸਵਾਲ ਆ ਬਾਪੂ ਜੀ, ਜਿਵੇਂ ਪਹਿਲਾਂ ਗੱਲ ਕੀਤੀ ਹੈ, ਇਤਿਹਾਸ ਦੀ ਖੰਗਾਲਣ ਦੀ ਕੋਸ਼ਿਸ਼ ਕੀ ਲੱਗਦਾ ਕਿ ਹੁਣ ਜਿਹੜਾ ਮੋਰਚਾ ਹੈ, ਲੰਬਾ ਵੀ ਚੱਲ ਸਕਦਾ ਜਾਂ ਰੁਕ ਵੀ ਸਕਦਾ ਜਾਂ ਜਿੱਤ ਨੇੜੇ ਬਹੁਤ ਦਰਾਂ ਤੇ ਖੜੀ ਹੈ?
ਨਹੀਂ, ਅਸੀਂ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਮੋਰਚਾ ਜਲਦੀ ਜਲਦੀ ਆਪਣੀ ਜਿੱਤ ਵੱਲ ਵਧੇ, ਫਤਿਹ ਹੋਵੇ ਤੇ ਜਿਹੜਾ ਕਿ ਇਹ ਜਿਹੜੇ ਕਿਸਾਨ ਵੀ ਆਪਣੇ ਜੋ ਆਪਣੇ ਘਰਾਂ ਨੂੰ, ਆਪਣੇ ਜੋ ਦੇਸ਼ ਦੀ ਤਰੱਕੀ 'ਚ ਜਾਂ ਪੰਜਾਬ ਦੇ ਜਿਹੜੀ ਚੜ੍ਹਦੀ ਕਲਾ 'ਚ ਉਹ ਆਪਣਾ ਹੋਰ ਵੱਧ ਤੋਂ ਵੱਧ ਯੋਗਦਾਨ ਪਾ ਸਕਣ। ਤੇ ਇਹ ਜਿਹੜੇ ਚੀਜ਼ ਹੈ ਕਿ ਇਸ ਤੇ ਸਾਡੀ ਮਜਬੂਰੀ ਬਣੀ ਹੈ, ਸਰਕਾਰ ਨੇ ਬਣਾਈ ਹੋਈ ਆ ਤੇ ਸਾਨੂੰ ਦਿੱਲੀ ਤੱਕ ਨਹੀਂ ਜਾਣ ਦਿੱਤਾ ਗਿਆ ਕਿ ਅਸੀਂ ਆਪਣੀ ਆਵਾਜ਼ ਪਾਰਲੀਮੈਂਟ ਤੱਕ ਜਾਂ ਉਹਨਾਂ ਦੇ ਜਿਹੜੇ ਵੱਡੇ ਸਾਡੇ ਦੇਸ਼ ਦੇ ਹੁਕਮਰਾਨ ਉਹਨਾਂ ਤੱਕ ਪਹੁੰਚਾ ਸਕੀਏ। ਇਹ ਤੇ ਸਾਡੇ ਨਾਲ ਬਹੁਤ ਵੱਡੀ ਧੱਕੇਸ਼ਾਹੀ ਹੋ ਰਹੀ ਹੈ ਤੇ ਮੇਰਾ ਖਿਆਲ ਹੈ ਕਿ ਸਰਕਾਰ ਅਗਰ ਸੁਹਿਰਦ ਹੋਵੇ ਤੇ ਉਹਨੂੰ ਸੋਚਣਾ ਚਾਹੀਦਾ ਤੇ ਇਹਨਾਂ ਨਾਲ ਕਿਸਾਨ ਆਗੂ ਨਾਲ ਜੋ ਉਹਨਾਂ ਨੇ ਹੁਣ ਵੀ ਵਾਅਦੇ ਕਰ ਰਹੇ ਆ, ਉਹਨਾਂ ਤੇ ਖਰੇ ਉਤਰਨ।
ਬਾਪੂ ਜੀ, ਇੱਕ ਪਾਸੇ ਪੰਜਾਬ ਨੂੰ ਸੈਂਟਰ ਪੁਆਇੰਟ ਦੱਸਿਆ ਜਾਂਦਾ ਬਿਜ਼ਨਸ ਦੇ ਲਈ, ਕਾਰੋਬਾਰਾਂ ਦੇ ਲਈ, ਚਾਹੇ ਉਹ ਭਾਰਤਮਾਲਾ ਦੀ ਗੱਲ ਹੋਵੇ, ਹੋਰ ਵੱਡੇ ਪ੍ਰੋਜੈਕਟਸ ਦੀ ਗੱਲ ਕੀਤੀ ਜਾਂਦੀ ਹੈ ਪੰਜਾਬ ਨੂੰ ਲੈ ਕੇ, ਇੱਕ ਪਾਸੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਹਰਿਆਣੇ ਦਾ ਬਾਰਡਰ ਨਹੀਂ ਟੱਪਣ ਦਿੱਤਾ ਜਾ ਰਿਹਾ।
ਇਹ ਤੇ ਬਹੁਤ ਵੱਡੀ ਧੱਕੇਸ਼ਾਹੀ ਹੈ ਜੀ। ਪੰਜਾਬ ਨੂੰ ਸੈਂਟਰ ਪੁਆਇੰਟ ਕੀ ਪੰਜਾਬ ਦਾ ਤੇ ਜੋ ਹਾਲਾਤ ਖਰਾਬ ਕਰਨ ਵਾਸਤੇ ਹੋਰ ਸਾਰੇ ਬਾਰਡਰਾਂ ਤੋਂ ਵਪਾਰ ਹੋ ਰਿਹਾ। ਸਾਡਾ ਪਾਕਿਸਤਾਨ ਸਾਡੇ ਨਾਲ ਲੱਗਦਾ ਹੈ, ਉਹ ਸਾਡੇ ਬਾਰਡਰ ਬੰਦ ਕਰਕੇ ਸਾਨੂੰ ਇਹ ਸੀ ਤੇ ਕਿ ਸਾਡੀ ਆਰਥਿਕਤਾ ਨੂੰ, ਸਾਡੇ ਵਪਾਰ ਨੂੰ ਬਹੁਤ ਵੱਡੀ ਢਾਹ ਲਾਈ ਜਾ ਰਹੀ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ tarsem singh ਹੁਣੀ ਖਨੌਰੀ ਤੇ ਪਹੁੰਚੇ ਆ, ਪਹਿਲਾਂ ਵੀ ਖਨੌਰੀ ਬਾਰਡਰ ਤੇ ਪਹੁੰਚਦੇ ਨੇ ਔਰ ਭਾਰੀ ਸਮਰਥਨ ਆ ਜਿਹੜਾ ਇਹਨਾਂ ਦਾ ਹੁੰਦਾ ਔਰ ਗੱਲਬਾਤ ਕੀਤੀ ਇਹਨਾਂ ਨੇ ਕਿ ਸਾਡਾ ਸਮਰਥਨ ਚਾਹੇ 26 ਦੀ ਗੱਲ ਹੋਵੇ, ਚਾਹੇ 14 ਵਾਲੀ ਜਿਹੜੀ ਗੱਲ ਹੋਵੇ, 14 ਫਰਵਰੀ ਨੂੰ ਜਿਹੜੀ ਮੀਟਿੰਗ ਹੋਣੀ ਹੈ ਕੇਂਦਰ ਦੇ ਨਾਲ ਕਿਸਾਨਾਂ ਦੀ, ਔਰ ਪੰਜਾਬ ਦੇ ਮੰਤਰੀ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਰਹਿਣਗੇ। ਉਸ ਤੋਂ ਬਾਅਦ ਦੇ ਵਿੱਚ ਜੇ ਕੋਈ ਫੈਸਲੇ ਲਏ ਜਾਂਦੇ ਆ, ਕੋਈ ਪ੍ਰੋਗਰਾਮ ਉਲੀਕਿਆ ਜਾਂਦਾ, ਤਾਂ ਉਹਨੂੰ ਲੈ ਕੇ ਵੀ ਜਿਹੜੇ ਇਹ ਕਿਸਾਨ ਆਗੂਆਂ ਦੇ ਨਾਲ ਕੰਟੈਕਟ ਦੇ ਵਿੱਚ ਨੇ, ਤਾਲਮੇਲ ਦੇ ਵਿੱਚ ਨੇ। ਔਰ 26 ਜਨਵਰੀ ਦੀ ਗੱਲ ਕੀਤੀ ਯਾਰ, 26 ਜਨਵਰੀ ਨੂੰ ਲੈ ਕੇ ਵੀ ਇਹਨਾਂ ਨੇ ਕਿਹਾ ਕਿ ਅਸੀਂ ਕਿਸਾਨ ਆਗੂਆਂ ਦੇ ਤਾਲਮੇਲ ਦੇ ਵਿੱਚ ਔਰ ਸਾਡੇ ਵੱਲੋਂ ਵੀ ਜਿਹੜਾ ਹੁਕਮ ਕੀਤੇ ਜਾਣਗੇ ਅਸੀਂ ਉਹ ਪ੍ਰੋਗਰਾਮ ਉਲੀਕਾਂਗੇ। ਜੁੜੇ ਰਹੋ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।